ਸਤਿ ਸ਼੍ਰੀ ਅਕਾਲ ਜੀ, Canada News Bulletin ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਜ਼ਿਮਨੀ ਚੋਣਾਂ ਦੇ ਵਿੱਚ ਕਰਾਰੀ ਹਾਰ ਤੋਂ ਬਾਅਦ ਬੋਲੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ, ਕਹਿੰਦੇ ਹਜੇ ਕਾਫੀ ਕੰਮ ਕਰਨਾ ਬਾਕੀ। ਸੋਸ਼ਲ ਮੀਡੀਆ ਤੇ NDP ਆਗੂ ਜਗਮੀਤ ਸਿੰਘ ਦੀ ਵੀਡੀਓ ਹੋ ਰਹੀ ਵਾਇਰਲ, ਮੁਜ਼ਾਹਰਾਕਾਰੀਆਂ ਨੇ ਵਰਤੀ ਭੱਦੀ ਸ਼ਬਦਾਵਲੀ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜਲਦ ਹੋਣ ਜਾ ਰਹੀਆਂ ਨੇ ਵਿਧਾਨ ਸਭਾ ਚੋਣਾਂ, ਚੋਣ ਮੈਦਾਨ ਦੇ ਵਿੱਚ ਉਤਰੇ 27 ਪੰਜਾਬੀ ਉਮੀਦਵਾਰ। ਕੈਨੇਡਾ ਦੇ ਵਿੱਚ 25 ਸਤੰਬਰ ਨੂੰ ਹੋ ਸਕਦਾ ਹੈ ਚੋਣਾਂ ਦਾ ਐਲਾਨ, 24 ਸਤੰਬਰ ਨੂੰ ਕੰਜ਼ਰਵੇਟਿਵਜ਼ ਲੈ ਕੇ ਆਉਣਗੇ ਬਿੱਲ। ਹੁਣ ਖਬਰਾਂ ਵਿਸਥਾਰ ਦੇ ਨਾਲ। ਲਿਬਰਲ ਪਾਰਟੀ ਲਗਾਤਾਰ ਇੱਕ ਤੋਂ ਬਾਅਦ ਇੱਕ ਜ਼ਿਮਨੀ ਚੋਣਾਂ ਦੇ ਵਿੱਚ ਹਾਰ ਰਹੀ ਹੈ ਤੇ ਹਾਲ ਹੀ ਦੇ ਵਿੱਚ ਜ਼ਿਮਨੀ ਚੋਣਾਂ 'ਚ ਲਿਬਰਲਾਂ ਨੂੰ ਮੁੜ ਤੋਂ ਕਰਾਰੀ ਹਾਰ ਮਿਲੀ ਹੈ, ਜਿਸ ਤੋਂ ਬਾਅਦ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਆਪਣਾ ਪ੍ਰਤੀਕਰਮ ਦਿੱਤਾ ਹੈ। ਦਰਅਸਲ ਪ੍ਰਧਾਨ ਮੰਤਰੀ ਦਾ ਕਹਿਣਾ ਹੈ ਕਿ ਹਜੇ ਕਾਫੀ ਕੰਮ ਕਰਨਾ ਬਾਕੀ ਹੈ ਤੇ ਉਹਨਾਂ ਨੂੰ ਉਮੀਦ ਹੈ ਕਿ ਜੇਕਰ ਉਹ ਹੋਰ ਵਧੀਆ ਕੰਮ ਕਰਨਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਨਤੀਜੇ ਬਦਲੇ ਵੀ ਜਾ ਸਕਦੇ ਨੇ। ਦੱਸ ਦਈਏ ਕਿ ਨਵੀਂ ਹਾਰ ਪਿਛਲੇ 3 ਮਹੀਨਿਆਂ ਦੇ ਵਿੱਚ ਪੱਕੀ ਲਿਬਰਲ ਸੀਟ ਮੰਨੀ ਜਾਂਦੇ ਹਲਕੇ ਤੋਂ ਦੂਜੀ ਜ਼ਿਮਨੀ ਚੋਣ ਹਾਰਨ ਤੋਂ ਬਾਅਦ ਪਾਰਟੀ ਨੂੰ ਵੱਡਾ ਧੱਕਾ ਲੱਗਾ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਜ਼ਿਮਨੀ ਚੋਣਾਂ ਵਿੱਚ ਲਿਬਰਲਾਂ ਦੀ ਹਾਰ ਤੇ ਪ੍ਰਤੀਕਰਮ ਦਿੱਤਾ ਹੈ। ਉਹਨਾਂ ਕਿਹਾ ਕਿ ਪਾਰਟੀ ਨੂੰ ਇਸ ਹਾਰ ਬਾਰੇ ਗੰਭੀਰਤਾ ਨਾਲ ਸੋਚਣਾ ਹੋਵੇਗਾ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਧਾਨ ਮੰਤਰੀ ਟਰੂਡੋ ਨੇ ਕਿਹਾ ਕਿ ਉਹ ਇਸ ਬਾਰੇ ਚਿੰਤਨ ਕਰ ਰਹੇ ਨੇ ਕਿ ਕਿਉਂ ਵੋਟਰਾਂ ਨੇ ਲਿਬਰਲ ਪਾਰਟੀ ਤੋਂ ਮੂੰਹ ਮੋੜਿਆ ਅਤੇ ਕਿਉਂ ਕਈ ਸਾਬਕਾ ਲਿਬਰਲ ਸਮਰਥਕ ਪਾਰਟੀ ਦੇ ਹੱਕ ਵਿੱਚ ਨਹੀਂ ਨਿੱਤਰੇ। ਉਹਨਾਂ ਕਿਹਾ ਕਿ ਜਿੱਤ ਦੇ ਇੰਨੀ ਨੇੜੇ ਆ ਕੇ ਹਾਰ ਜਾਣਾ ਕੋਈ ਮਜ਼ਾਕ ਨਹੀਂ। ਟਰੂਡੋ ਨੇ ਕਿਹਾ ਕਿ ਸਪਸ਼ਟ ਤੌਰ ਤੇ ਵਰਡਨ ਨੂੰ ਜਿੱਤਣ ਦੇ ਯੋਗ ਹੋਣਾ ਵਧੀਆ ਹੁੰਦਾ, ਪਰ ਹਜੇ ਹੋਰ ਕੰਮ ਕਰਨਾ ਬਾਕੀ ਹੈ ਅਤੇ ਅਸੀਂ ਇਸੇ ਤੇ ਫੋਕਸ ਕਰਾਂਗੇ। ਬਲਾਕ ਕਿਊਬੈਕਵਾ ਦੇ ਜ਼ਿਮਨੀ ਚੋਣ ਦੇ ਉਮੀਦਵਾਰ ਲੂਈ ਫਿਲਿਪ ਸੋਫੀ ਨੇ ਲਿਬਰਲ ਉਮੀਦਵਾਰ ਲੌਰਾ ਪੈਲਸਟੀਨੀ ਨੂੰ ਬਹੁਤ ਹੀ ਘੱਟ ਫਰਕ ਨਾਲ ਹਰਾਇਆ ਹੈ। ਇਹ ਹੈਰਾਨੀਜਨਕ ਇਸੇ ਕਰਕੇ ਹੈ ਕਿਉਂਕਿ ਇਹ ਮੌਂਟਰੀਅਲ ਰਾਈਡਿੰਗ ਪਿਛਲੀ ਸਦੀ ਦੇ ਜ਼ਿਆਦਾਤਰ ਸਮੇਂ ਤੋਂ ਲਿਬਰਲਾਂ ਦੇ ਕੋਲ ਸੀ। ਬਲਾਕ ਅਤੇ ਲਿਬਰਲ ਉਮੀਦਵਾਰ ਵਿੱਚ 250 ਵੋਟਾਂ ਤੋਂ ਵੀ ਘੱਟ ਦਾ ਫਰਕ ਰਿਹਾ ਹੈ। ਵੈਸੇ NDP ਨੇ ਵੀ ਲਾਸਾਲ ਇਮਾਰ ਵਰਡਨ ਦੀ ਇਸ ਰਾਈਡਿੰਗ ਵਿੱਚ ਆਪਣਾ ਆਧਾਰ ਬਣਾਉਣ ਦੀ ਕੋਸ਼ਿਸ਼ ਕੀਤੀ ਸੀ। ਹਾਲਾਂਕਿ ਪਿਛਲੇ ਕੁਝ ਸਾਲਾਂ ਤੋਂ ਕਿਊਬੈਕ ਸੂਬਾ NDP ਲਈ ਕੋਈ ਜ਼ਰਖੇਜ਼ ਧਰਤੀ ਨਹੀਂ ਰਿਹਾ, ਪਰ ਜਗਮੀਤ ਸਿੰਘ ਦੀ ਉਮੀਦਵਾਰ ਲੀਲਾ ਡੈਂਸ ਨੇ ਵਿਨੀਪੈਗ ਦੀ ਐਲਮਵੁੱਡ ਟਰਾਂਸਕੋਨਾ ਰਾਈਡਿੰਗ ਵਿੱਚ ਜ਼ਿਮਨੀ ਚੋਣ ਵਿੱਚ ਜਿੱਤ ਦਰਜ ਕੀਤੀ। ਹਾਲਾਂਕਿ ਇਹ ਨਤੀਜਾ ਕੋਈ ਹੈਰਾਨੀਜਨਕ ਨਹੀਂ ਹੈ ਕਿਉਂਕਿ ਪਿਛਲੇ ਕਰੀਬ 45 ਸਾਲ ਤੋਂ ਇਹ ਸੀਟ NDP ਨੂੰ ਮਿਲਦੀ ਰਹੀ ਹੈ।
ਟਰੂਡੋ ਨੇ ਕਿਹਾ ਹੈ ਕਿ ਵੋਟਾਂ ਘੱਟ ਪੈਣ ਕਰਕੇ ਵੀ ਪਾਰਟੀ ਦਾ ਨੁਕਸਾਨ ਹੋ ਸਕਦਾ ਹੈ। ਉਹਨਾਂ ਨੇ ਫ੍ਰੈਂਚ ਵਿੱਚ ਕਿਹਾ ਹੈ ਕਿ ਪਾਰਟੀ ਨੂੰ ਹਿੱਸੇਦਾਰੀ ਯਾਨੀ ਕਿ ਵੋਟਰਾਂ ਦੀ ਤਾਦਾਦ ਵਧਾਉਣ ਦੀ ਲੋੜ ਹੈ, ਤਾਂ ਜੋ ਲੋਕ ਸਮਝ ਸਕਣ ਕਿ ਅਗਲੀਆਂ ਚੋਣਾਂ ਵਿੱਚ ਇੱਕ ਮਹੱਤਵਪੂਰਨ ਚੋਣ ਕੀਤੀ ਜਾਣੀ ਹੈ। ਸਾਨੂੰ ਲੋਕਾਂ ਨੂੰ ਵਧੇਰੇ ਸ਼ਾਮਲ ਕਰਨ ਦੀ ਲੋੜ ਹੈ। ਸਾਨੂੰ ਲੋਕਾਂ ਨੂੰ ਇਹ ਸਮਝਾਉਣ ਦੀ ਜ਼ਰੂਰਤ ਹੈ ਕਿ ਆਉਣ ਵਾਲੀਆਂ ਚੋਣਾਂ ਵਿੱਚ ਕੀ ਦਾਅ 'ਤੇ ਲੱਗਾ ਹੈ। ਟਰੂਡੋ ਨੇ ਆਪਣੇ ਆਪ ਨੂੰ ਅਤੇ ਆਪਣੀ ਸਰਕਾਰ ਨੂੰ ਪੀਅਰ ਪੋਲੀਏਵ ਦੇ ਖਿਲਾਫ ਇੱਕ ਮਜ਼ਬੂਤ ਕੰਧ ਵਜੋਂ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਟਰੂਡੋ ਨੇ ਲੋਕਪ੍ਰਿਯ ਕੰਜ਼ਰਵੇਟਿਵ ਲੀਡਰ ਉੱਤੇ ਸਮਾਜਿਕ ਪ੍ਰੋਗਰਾਮਾਂ ਅਤੇ ਵਾਤਾਵਰਣ ਤੇ ਹੋਈ ਪ੍ਰਗਤੀ ਨੂੰ ਰੋਕਣ ਦੀ ਯੋਜਨਾ ਬਣਾਉਣ ਦਾ ਦੋਸ਼ ਲਾਇਆ ਹੈ। ਲਾਸੈਲ ਇਮਾਰ ਵੋਰਡਨ ਜ਼ਿਮਨੀ ਚੋਣ ਵਿੱਚ 40% ਵੋਟਰਾਂ ਨੇ ਵੋਟ ਦਿੱਤੀ, ਜੋ ਕਿ ਇੱਕ ਜ਼ਿਮਨੀ ਚੋਣ ਵਿੱਚ ਪੈਣ ਵਾਲੀਆਂ ਵੋਟਾਂ ਦੀ ਔਸਤ ਦਰ ਦੇ ਮੁਕਾਬਲੇ ਜ਼ਿਆਦਾ ਹੀ ਹੈ। ਟਰੂਡੋ ਨੇ ਅੱਜ ਆਪਣੇ ਭਵਿੱਖ ਬਾਰੇ ਸਵਾਲਾਂ ਨੂੰ ਵੀ ਟਾਲ ਦਿੱਤਾ। ਵੈਸੇ ਅਤੀਤ ਵਿੱਚ ਤਾਂ ਉਹ ਕਹਿ ਚੁੱਕੇ ਨੇ ਕਿ ਉਹ ਪ੍ਰਧਾਨ ਮੰਤਰੀ ਵਜੋਂ ਬਰਕਰਾਰ ਰਹਿਣਗੇ ਅਤੇ ਅਗਲੀਆਂ ਫੈਡਰਲ ਚੋਣਾਂ ਵਿੱਚ ਲਿਬਰਲਾਂ ਦੀ ਅਗਵਾਈ ਕਰਨਗੇ, ਭਾਵੇਂ ਕੁਝ ਵੀ ਹੋਵੇ। ਟਰੂਡੋ ਦੇ ਕੈਬਨਿਟ ਮੰਤਰੀਆਂ ਨੇ ਵੀ ਲਿਬਰਲਾਂ ਦੀ ਜ਼ਿਮਨੀ ਚੋਣ ਹਾਰ ਤੇ ਪ੍ਰਤੀਕਿਰਿਆ ਦਿੱਤੀ ਹੈ। ਵਿਦੇਸ਼ ਮੰਤਰੀ ਮੈਲਾਨੀ ਜੋਲੀ ਨੇ ਕਿਹਾ ਕਿ ਇਹ ਉਹ ਨਤੀਜਾ ਨਹੀਂ ਦਿਸਦਾ ਜਿਸ ਦੀ ਉਹਨਾਂ ਨੇ ਉਮੀਦ ਕੀਤੀ ਸੀ। ਉਹਨਾਂ ਕਿਹਾ ਕਿ ਸਾਨੂੰ ਕੈਨੇਡੀਅਨਾਂ ਦੀਆਂ ਤਰਜੀਹਾਂ ਨੂੰ ਪੂਰਾ ਕਰਨ ਦੀ ਲੋੜ ਹੈ। ਉਦਯੋਗ ਮੰਤਰੀ ਫ੍ਰੈਂਸਵਾ ਫਿਲਿਪ ਸ਼ੈਂਪੇਨ ਨੇ ਕਿਹਾ ਕਿ ਲਿਬਰਲ ਪਾਰਟੀ ਇਸ ਦੂਜੀ ਜ਼ਿਮਨੀ ਚੋਣ ਹਾਰ ਤੋਂ ਬਾਅਦ ਉਮੀਦ ਨਹੀਂ ਛੱਡ ਸਕਦੀ। ਉਹਨਾਂ ਕਿਹਾ ਕਿ ਇਹ ਸਮਾਂ ਉਮੀਦ ਛੱਡਣ ਦਾ ਨਹੀਂ, ਸਗੋਂ ਯਤਨਾਂ ਨੂੰ ਦੁੱਗਣਾ ਕਰਨ ਦਾ ਹੈ। ਟਰੂਡੋ ਦੇ ਪ੍ਰਧਾਨ ਮੰਤਰੀ ਬਣੇ ਰਹਿਣ ਦੇ ਸਵਾਲ ਦੇ ਜਵਾਬ ਵਿੱਚ ਸ਼ੈਂਪੇਨ ਨੇ ਕਿਹਾ ਕਿ ਟਰੂਡੋ ਦਾ ਸਕਾਰਾਤਮਕ ਦ੍ਰਿਸ਼ਟੀਕੋਣ ਹੈ ਅਤੇ ਉਹ ਅਗਲੀਆਂ ਆਮ ਚੋਣਾਂ ਵਿੱਚ ਕੈਨੇਡੀਅਨਸ ਨੂੰ ਪ੍ਰੇਰਿਤ ਕਰਨਗੇ। ਉਹਨਾਂ ਕਿਹਾ ਹੈ ਕਿ ਵੋਟਰਾਂ ਨੂੰ ਟਰੂਡੋ ਅਤੇ ਪੋਲੀਏਵ ਵਿਚਕਾਰ ਚੋਣ ਕਰਨੀ ਹੈ। ਸ਼ੈਂਪੇਨ ਦਾ ਕਹਿਣਾ ਹੈ ਕਿ ਅਗਲੀਆਂ ਚੋਣਾਂ ਵਿੱਚ ਮੇਰੇ ਵਿਚਾਰ ਵਿੱਚ ਅਸਲ ਮੁੱਦਾ ਇਹ ਹੈ ਕਿ ਤੁਸੀਂ ਕਿਸ ਤਰ੍ਹਾਂ ਦੇ ਸਮਾਜ ਵਿੱਚ ਰਹਿਣਾ ਚਾਹੁੰਦੇ ਹੋ। NDP ਦੇ ਆਗੂ ਜਗਮੀਤ ਸਿੰਘ ਦੀ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਤੇ ਕੁਝ ਲੋਕਾਂ ਦਾ ਮੰਨਣਾ ਹੈ ਕਿ ਲੋਕਾਂ ਨੇ ਟਰੂਡੋ ਦਾ ਗੁੱਸਾ ਜਗਮੀਤ ਸਿੰਘ ਤੇ ਕੱਢਿਆ ਹੈ। ਕੈਨੇਡੀਅਨ ਸੰਸਦ ਦੇ ਬਾਹਰ ਗੁੰਡਾਗਰਦੀ ਦਾ ਨੰਗਾ ਨਾਚ ਉਦੋਂ ਵੇਖਣ ਨੂੰ ਮਿਲਿਆ ਜਦੋਂ ਕੁਝ ਮੁਜ਼ਾਹਰਾਕਾਰੀਆਂ ਨੇ NDP ਆਗੂ ਜਗਮੀਤ ਸਿੰਘ ਦੇ ਪਿੱਛੇ ਜਾਣਾ ਸ਼ੁਰੂ ਕਰ ਦਿੱਤਾ ਅਤੇ ਪਿੱਛੇ ਪੈ ਕੇ ਉਹਨਾਂ ਨੇ ਭੱਦੀ ਸ਼ਬਦਾਵਲੀ ਦੀ ਵੀ ਵਰਤੋਂ ਕੀਤੀ। ਇੰਨਾ ਹੀ ਨਹੀਂ, ਜਗਮੀਤ ਸਿੰਘ ਨੂੰ ਭੱਦੀ ਸ਼ਬਦਾਵਲੀ ਦੀ ਵਰਤੋਂ ਕਰਦਿਆਂ ਹੋਇਆਂ ਭ੍ਰਿਸ਼ਟਾਚਾਰੀ ਵੀ ਕਿਹਾ ਗਿਆ ਅਤੇ ਫਿਰ ਜਗਮੀਤ ਸਿੰਘ ਨੇ ਉਸ ਸ਼ਖਸ ਦਾ ਆਮਣਾ ਸਾਹਮਣਾ ਜ਼ਰੂਰ ਕੀਤਾ ਜਿਸ ਨੇ ਭੱਦੀ ਸ਼ਬਦਾਵਲੀ ਦੀ ਵਰਤੋਂ ਕੀਤੀ ਸੀ। ਜਗਮੀਤ ਸਿੰਘ ਨੇ ਮੁਜ਼ਾਹਰਾਕਾਰੀਆਂ ਦਾ ਟਾਕਰਾ ਕੀਤਾ ਤਾਂ ਉਹਨਾਂ ਦੀ ਸੁਰ ਨਰਮ ਹੋ ਗਈ ਅਤੇ ਇਤਰਾਜ਼ਯੋਗ ਸ਼ਬਦਾਂ ਦੀ ਵਰਤੋਂ ਕੀਤੇ ਹੋਣ ਤੋਂ ਸਾਫ਼ ਮੁਕਰ ਗਏ। ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਵੀਡੀਓ ਵਿੱਚ ਵੇਖਿਆ ਜਾ ਸਕਦਾ ਹੈ ਕਿ ਕੈਨੇਡੀਅਨ ਸੰਸਦ ਦੀ ਪਾਰਕਿੰਗ ਵਿੱਚੋਂ ਬਾਹਰ ਆ ਰਹੇ ਜਗਮੀਤ ਸਿੰਘ ਦਾ ਪਿੱਛਾ ਹੋਣ ਲੱਗਦਾ ਹੈ ਤੇ ਘੱਟੋ-ਘੱਟ ਦੋ ਜਣੇ ਭ੍ਰਿਸ਼ਟਾਚਾਰ ਭ੍ਰਿਸ਼ਟਾਚਾਰੀ ਕਹਿੰਦੇ ਹੋਏ NDP ਆਗੂ ਦੇ ਪਿੱਛੇ ਜਾਣ ਲੱਗਦੇ ਨੇ। ਦੋਵਾਂ ਵਿੱਚੋਂ ਇੱਕ ਜਗਮੀਤ ਸਿੰਘ ਨੂੰ ਸਵਾਲ ਕਰਦਾ ਹੈ ਕਿ ਜਸਟਿਨ ਟਰੂਡੋ ਦੀ ਸਰਕਾਰ ਵਿਰੁੱਧ ਬੇਵਿਸਾਹੀ ਮਤਾ ਆਉਣ ਤੇ ਕੀ ਉਹ ਮਤੇ ਦੀ ਹਮਾਇਤ ਕਰਨਗੇ।
ਇਸੇ ਦੌਰਾਨ ਜਗਮੀਤ ਸਿੰਘ ਮੁਜ਼ਾਹਰਾਕਾਰੀਆਂ ਵੱਲ ਮੁੜਦੇ ਹੋਏ ਦਬਕਾ ਮਾਰਦੇ ਨੇ ਕਿ ਕੌਣ ਗਲਤ ਬੋਲ ਰਿਹਾ ਹੈ। ਜਗਮੀਤ ਸਿੰਘ ਉਹਨਾਂ ਨੂੰ ਡਰਪੋਕ ਵੀ ਕਹਿੰਦੇ ਨੇ ਜੋ ਮੂੰਹ ਤੇ ਗੱਲ ਕਰਨ ਤੋਂ ਡਰ ਗਏ ਨੇ। ਜਿਉਂ ਹੀ ਜਗਮੀਤ ਸਿੰਘ ਸੰਸਦ ਵੱਲ ਮੁੜਦੇ ਨੇ ਤਾਂ ਇੱਕ ਵਿਖਾਵਾਕਾਰੀ ਸਵਾਲ ਕਰਦਾ ਹੈ ਕਿ ਕੀ ਇਸੇ ਗੁੱਸੇ ਕਰਕੇ ਤੁਸੀਂ ਰੂਸ ਨਾਲ ਜੰਗ ਦਾ ਰਾਹ ਚੁਣਿਆ ਹੈ? ਦਰਅਸਲ ਕੀ ਕਹਿੰਦੀ ਹੈ ਉਹ ਪੂਰੀ ਵੀਡੀਓ, ਉਹ ਵੀ ਤੁਹਾਨੂੰ ਵਿਖਾਉਂਦੇ ਹਾਂ।
Will you vote a non-confidence today if it came up?
Corrupted bastard.
You want to say something?
What?
You want to say something to me?
I didn't say nothing. Wasn't me.
Who said that? You got something to say?
I didn't say corrupted bastard, but I
Wasn't me.
Is that what you said?
said, no, I did not say that.
Who said it? Who said it?
Wasn't me, buddy.
You said it?
Somebody behind me said that.
Wasn't me.
Was it you?
No.
You sure?
If it was me, I'd admit it, buddy.
Was it you or not?
If it was me, I'd admit it.
What'd you say then?
I didn't say nothing. It wasn't me. It was a gentleman behind me, I guess.
Who is it then? Point it out.
I have no idea who it was, buddy. My word.
You sure it's not you?
No, 100%.
Because you're a coward. You're not going to say it to my face. That's what's up.
Say what? If I said something like that to you, I'd admit it.
You're not going to say it to my face. All right.
Now, I asked you if a confidence vote came up today.
Yeah.
With that aggression, is that why you're choosing war with Russia?
Why not? Okay, that's fine. Well, you talk about the corrupted bastard comment, but you won't say you
Is that why you won't go for peace?
Wow.
Jagmeet Singh ਨੇ ਇਸ ਘਟਨਾ ਬਾਰੇ ਟਵਿੱਟਰ ਦੇ ਉੱਤੇ ਟਿੱਪਣੀ ਕਰਦਿਆਂ ਕਿਹਾ ਹੈ ਕਿ ਇਸ ਵੇਲੇ ਆਟਵਾ ਵਿੱਚ ਨਫ਼ਰਤ ਫੈਲਾਈ ਜਾ ਰਹੀ ਹੈ ਅਤੇ ਗੁੰਡਾਗਰਦ ਤਾਕਤਾਂ ਉਹਨਾਂ ਕੈਨੇਡੀਅਨਾਂ ਨੂੰ ਤੰਗ ਪਰੇਸ਼ਾਨ ਕਰਦੀਆਂ ਨੇ ਜੋ ਉਹਨਾਂ ਨਾਲ ਸਹਿਮਤ ਨਹੀਂ ਹੁੰਦੇ। ਮੂਲ ਬਾਸ਼ਿੰਦਿਆਂ ਨਾਲ ਸੰਬੰਧਿਤ ਇੱਕ ਔਰਤ ਨੂੰ ਨਾਜ਼ੀ ਦੱਸਿਆ ਜਾਂਦਾ ਹੈ ਅਤੇ ਪੱਤਰਕਾਰਾਂ ਬਾਰੇ ਫਿਕਰੇ ਕੱਸੇ ਜਾ ਰਹੇ ਨੇ। ਸ਼ਾਇਦ ਪੀਅਰ ਪੋਲੀਵ ਅਜਿਹਾ ਮੁਲਕ ਚਾਹੁੰਦੇ ਨੇ। ਜਗਮੀਤ ਸਿੰਘ ਨੇ ਅੱਗੇ ਕਿਹਾ ਹੈ ਕਿ ਗਲੀਆਂ ਵਿੱਚੋਂ ਲੰਘਦਿਆਂ ਹਰ ਇੱਕ ਨੂੰ ਸੁਰੱਖਿਅਤ ਮਹਿਸੂਸ ਹੋਣਾ ਚਾਹੀਦਾ ਹੈ। ਦੱਸ ਦਈਏ ਕਿ ਇਹ ਪਹਿਲੀ ਵਾਰ ਨਹੀਂ ਜਦੋਂ ਸਿੱਖ ਚਿਹਰਾ ਹੋਣ ਕਰਕੇ ਜਗਮੀਤ ਸਿੰਘ ਨੂੰ ਨਿਸ਼ਾਨਾ ਬਣਾਇਆ ਗਿਆ ਹੋਵੇ। 2022 ਵਿੱਚ Ontario ਦੇ ਪੀਟਰਬਰੋ ਵਿਖੇ ਭੜਕੀ ਭੀੜ ਵੱਲੋਂ ਉਹਨਾਂ ਬਾਰੇ ਗਲਤ ਸ਼ਬਦਾਂ ਦੀ ਵਰਤੋਂ ਕੀਤੀ ਗਈ। ਇਸੇ ਦੌਰਾਨ NDP ਦੇ ਬੁਲਾਰੇ ਨੇ ਕਿਹਾ ਕਿ ਕੈਨੇਡੀਅਨ ਸੰਸਦ ਦੇ ਬਾਹਰ ਇਕੱਤਰ ਹੋਏ ਵਿਖਾਵਾਕਾਰੀਆਂ ਵੱਲੋਂ ਸਿਆਸਤਦਾਨਾਂ ਅਤੇ ਉਹਨਾਂ ਦੇ ਸਟਾਫ ਮੈਂਬਰਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਪਾਰਟੀ ਦੇ ਐਮਪੀ ਚਾਰਲੀ ਐਂਗਸ ਨੇ ਜਗਮੀਤ ਸਿੰਘ ਨਾਲ ਵਾਪਰੀ ਘਟਨਾ ਨੂੰ ਮੁਲਕ ਦੀ ਬਦਨਾਮੀ ਕਰਾਰ ਦਿੱਤਾ ਹੈ ਤੇ ਦੋਸ਼ ਲਾਇਆ ਹੈ ਕਿ ਸੁਰੱਖਿਆ ਮੁਲਾਜ਼ਮ ਖੜ੍ਹੇ ਤਮਾਸ਼ਾ ਵੇਖਦੇ ਰਹੇ, ਜਦਕਿ ਖੁਦ ਨੂੰ ਬਚਾਉਣ ਲਈ ਇੱਕ ਕੌਮੀ ਆਗੂ ਨੂੰ ਖੁਦ ਮੈਦਾਨ ਦੇ ਵਿੱਚ ਉਤਰਨਾ ਪਿਆ। ਚੇਤੇ ਰਹੇ ਕਿ ਬੀਤੀ ਜੁਲਾਈ ਮਹੀਨੇ ਦੌਰਾਨ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਦੇ ਹਲਕਾ ਦਫ਼ਤਰ ਦੀਆਂ ਕੰਧਾਂ ਤੇ ਨਾ ਸਿਰਫ ਰੰਗ ਪੋਤਿਆ ਗਿਆ, ਸਗੋਂ ਮਾਰਕ ਮਿਲਰ ਚਾਈਲਡ ਕਿਲਰ ਵਰਗੇ ਸ਼ਬਦਾਂ ਦੀ ਵਰਤੋਂ ਵੀ ਕੀਤੀ ਗਈ। ਲਗਾਤਾਰ ਸਾਹਮਣੇ ਆ ਰਹੀਆਂ ਇਹਨਾਂ ਘਟਨਾਵਾਂ ਦੇ ਮੱਦੇਨਜ਼ਰ ਮੋਹਰੀ ਸਿਆਸਤਦਾਨਾਂ ਦੇ ਸੁਰੱਖਿਆ ਘੇਰੇ ਮਜ਼ਬੂਤ ਕੀਤੇ ਜਾਣ ਦੀ ਆਵਾਜ਼ ਉੱਠ ਰਹੀ ਹੈ। ਆਰਸੀਐਮਪੀ ਦੀ ਸਹਾਇਕ ਕਮਿਸ਼ਨਰ ਮਿਸ਼ੈਲ ਪੈਰਡੀਜ਼ ਨੇ ਦੱਸਿਆ ਕਿ 2018 ਮਗਰੋਂ ਐਮਪੀਜ਼ ਦੀ ਸੁਰੱਖਿਆ ਵਧਾਉਣ ਦੀ ਮੰਗ ਕਰਦੀਆਂ ਅਰਜ਼ੀਆਂ ਦੀ ਗਿਣਤੀ ਦੁੱਗਣੀ ਹੋ ਗਈ ਹੈ।
ਕੈਨੇਡੀਅਨ ਚੋਣਾਂ ਦੇ ਵਿੱਚ 27 ਪੰਜਾਬੀ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਰ ਕੇ ਆਪਣੀ ਕਿਸਮਤ ਅਜ਼ਮਾ ਰਹੇ ਨੇ। ਇਸ ਦੇ ਵਿੱਚ ਕੁਝ ਉਮੀਦਵਾਰ ਤਾਂ ਉਹ ਨੇ ਜੋ ਪਹਿਲਾਂ ਹੀ ਸੱਤਾ ਦੇ ਵਿੱਚ ਮੌਜੂਦ ਨੇ। ਕੈਨੇਡਾ ਦੇ ਬ੍ਰਿਟਿਸ਼ ਕੋਲੰਬੀਆ ਸੂਬੇ ਦੀਆਂ ਵਿਧਾਨ ਸਭਾ ਚੋਣਾਂ ਲਈ ਪੰਜਾਬੀ ਮੂਲ ਦੇ 27 ਉਮੀਦਵਾਰ ਮੈਦਾਨ ਦੇ ਵਿੱਚ ਉਤਰੇ ਹੋਏ ਨੇ। ਇਸ ਵਾਰ ਸੱਤਾਧਾਰੀ NDP ਤੇ ਕੰਜ਼ਰਵੇਟਿਵ ਪਾਰਟੀ ਦੇ ਵਿਚਾਲੇ ਫਸਵਾਂ ਮੁਕਾਬਲਾ ਦੱਸਿਆ ਜਾ ਰਿਹਾ ਹੈ। NDP ਅਤੇ ਕੰਜ਼ਰਵੇਟਿਵ ਪਾਰਟੀ ਦੋਹਾਂ ਨੇ ਹੀ ਪੰਜਾਬੀ ਉਮੀਦਵਾਰਾਂ ਨੂੰ ਚੋਣ ਮੈਦਾਨ ਦੇ ਵਿੱਚ ਖੜ੍ਹਾ ਕੀਤਾ ਹੈ। ਕੈਨੇਡਾ ਦੇ ਬ੍ਰਿਟਿਸ਼ ਕੋਲੰਬੀਆ ਸੂਬੇ ਦੀਆਂ ਵਿਧਾਨ ਸਭਾ ਚੋਣਾਂ ਲਈ ਪੰਜਾਬੀ ਮੂਲ ਦੇ 27 ਉਮੀਦਵਾਰ ਮੈਦਾਨ ਦੇ ਵਿੱਚ ਨੇ ਅਤੇ ਇਸ ਵਾਰ ਸੱਤਾਧਾਰੀ NDP ਤੇ ਕੰਜ਼ਰਵੇਟਿਵ ਪਾਰਟੀ ਦਰਮਿਆਨ ਫਸਵਾਂ ਮੁਕਾਬਲਾ ਹੋ ਰਿਹਾ ਹੈ। ਦੋਵਾਂ ਪਾਰਟੀਆਂ ਦੀ ਜਿੱਤ ਦਾ ਦਾਰੋਮਦਾਰ ਸਾਊਥ ਏਸ਼ੀਅਨ, ਖਾਸ ਤੌਰ ਤੇ ਪੰਜਾਬੀਆਂ ਦੀਆਂ ਵੋਟਾਂ ਤੇ ਨਿਰਭਰ ਕਰਦਾ ਹੈ, ਜਿਸ ਦੇ ਮੱਦੇਨਜ਼ਰ ਭਾਈਚਾਰੇ ਨਾਲ ਸੰਬੰਧਿਤ ਉਮੀਦਵਾਰਾਂ ਨੂੰ ਤਰਜੀਹ ਦਿੱਤੀ ਗਈ ਹੈ। ਵਿਧਾਨ ਸਭਾ ਦੀਆਂ 93 ਸੀਟਾਂ ਲਈ 19 ਅਕਤੂਬਰ ਨੂੰ ਵੋਟਾਂ ਪੈਣਗੀਆਂ ਅਤੇ ਪੰਜਾਬੀ ਉਮੀਦਵਾਰਾਂ ਵਿੱਚੋਂ ਸਭ ਤੋਂ ਲੰਮਾ ਤਜਰਬਾ ਜਗਰੂਪ ਬਰਾੜ ਕੋਲ ਹੈ, ਜੋ ਸਰੀ ਫਲੀਟਵੁੱਡ ਹਲਕੇ ਤੋਂ ਸੱਤਵੀਂ ਵਾਰ ਚੋਣ ਲੜ ਰਹੇ ਨੇ। ਪੰਜਾਬ ਦੇ ਬਠਿੰਡਾ ਜ਼ਿਲ੍ਹੇ ਨਾਲ ਸੰਬੰਧਿਤ ਜਗਰੂਪ ਬਰਾੜ ਸਿਰਫ 2013 ਵਿੱਚ ਚੋਣ ਹਾਰੇ। ਭਾਰਤ ਦੀ ਬਾਸਕਟਬਾਲ ਟੀਮ ਦਾ ਹਿੱਸਾ ਰਹੇ ਜਗਰੂਪ ਬਰਾੜ ਉਚੇਰੀ ਸਿੱਖਿਆ ਲਈ ਕੈਨੇਡਾ ਆਏ ਤੇ ਇੱਥੇ ਹੀ ਵਸ ਗਏ। 2004 ਤੋਂ ਸਿਆਸਤ ਦੇ ਵਿੱਚ ਨੇ ਅਤੇ ਉਸ ਸਾਲ ਪਹਿਲੀ ਵਾਰ ਐਮਐਲਏ ਵੀ ਚੁਣੇ ਗਏ ਸਨ। ਡੈਲਟਾ ਸੀਟ ਤੋਂ NDP ਵੱਲੋਂ ਰਵੀ ਕਾਹਲੋਂ ਨੂੰ ਚੋਣ ਮੈਦਾਨ 'ਚ ਉਤਾਰਿਆ ਗਿਆ ਹੈ, ਜੋ ਇਸ ਵੇਲੇ ਬ੍ਰਿਟਿਸ਼ ਕੋਲੰਬੀਆ ਦੇ ਹਾਊਸਿੰਗ ਮੰਤਰੀ ਨੇ। ਰਵੀ ਕਾਹਲੋਂ ਸਾਲ 2000 ਦੀਆਂ ਸਿਡਨੀ ਓਲੰਪਿਕਸ ਅਤੇ 2008 ਦੀਆਂ ਬੀਜਿੰਗ ਓਲੰਪਿਕਸ ਦੇ ਵਿੱਚ ਬਤੌਰ ਹਾਕੀ ਖਿਡਾਰੀ ਕੈਨੇਡਾ ਦੀ ਨੁਮਾਇੰਦਗੀ ਕਰ ਚੁੱਕੇ ਨੇ। ਐਜੂਕੇਸ਼ਨ ਅਤੇ ਚਾਈਲਡ ਕੇਅਰ ਮੰਤਰੀ ਰਚਨਾ ਸਿੰਘ ਤੀਜੀ ਵਾਰੀ ਸਰੀ ਨਾਰਥ ਹਲਕੇ ਤੋਂ NDP ਦੀ ਟਿਕਟ ਤੇ ਮੈਦਾਨ ਦੇ ਵਿੱਚ ਆਏ ਨੇ। ਦਿੱਲੀ ਵਿੱਚ ਜੰਮੀ ਰਚਨਾ ਸਿੰਘ ਦੀ ਪਰਵਰਿਸ਼ ਚੰਡੀਗੜ੍ਹ ਵਿਖੇ ਹੋਈ ਅਤੇ ਪੰਜਾਬ ਯੂਨੀਵਰਸਿਟੀ ਤੋਂ ਮਾਸਟਰਜ਼ ਡਿਗਰੀ ਹਾਸਲ ਕੀਤੀ। ਸੂਬਾ ਵਿਧਾਨ ਸਭਾ ਦੇ ਸਪੀਕਰ ਰਾਜ ਚੌਹਾਨ ਵੀ ਸਿਆਸਤ ਵਿੱਚ ਲੰਮਾ ਤਜਰਬਾ ਰੱਖਦੇ ਨੇ, ਜੋ 2005 ਵਿੱਚ ਪਹਿਲੀ ਵਾਰ ਵਿਧਾਇਕ ਚੁਣੇ ਗਏ ਤੇ ਫਿਰ ਇਸ ਮਗਰੋਂ 2009, 13, 17 ਅਤੇ 20 ਦੇ ਵਿੱਚ ਮੁੜ ਜਿੱਤ ਹਾਸਲ ਕੀਤੀ। ਬਰਨਬੀ ਐਡਮੰਡਸ ਹਲਕੇ ਤੋਂ NDP ਦੇ ਉਮੀਦਵਾਰ ਰਾਜ ਚੌਹਾਨ 2013 ਤੋਂ 17 ਦਰਮਿਆਨ ਸਹਾਇਕ ਡਿਪਟੀ ਸਪੀਕਰ ਰਹੇ ਅਤੇ 17 ਤੋਂ 20 ਦਰਮਿਆਨ ਡਿਪਟੀ ਸਪੀਕਰ ਦੀਆਂ ਸੇਵਾਵਾਂ ਨਿਭਾਈਆਂ। ਵਿਰੋਧੀ ਧਿਰ ਵਿੱਚ ਹੁੰਦਿਆਂ ਉਹਨਾਂ ਨੇ ਇਮੀਗ੍ਰੇਸ਼ਨ, ਮੈਂਟਲ ਹੈਲਥ ਅਤੇ ਕਿਰਤ ਮਾਮਲਿਆਂ ਦੇ ਆਲੋਚਕ ਦਾ ਫਰਜ਼ ਅਦਾ ਕੀਤਾ। ਹੋਰਨਾਂ ਪੰਜਾਬੀ ਉਮੀਦਵਾਰਾਂ ਵਿੱਚ ਕੈਮਲੂਪਸ ਸੈਂਟਰ ਤੋਂ NDP ਵੱਲੋਂ ਕਮਲ ਗਰੇਵਾਲ ਨੂੰ ਮੈਦਾਨ ਵਿੱਚ ਉਤਾਰਿਆ ਗਿਆ ਹੈ, ਜਦਕਿ ਕੈਲੋਨਾ ਮਿਸ਼ਨ ਤੋਂ ਹਰਪ੍ਰੀਤ ਬੱਦੋਵਾਲ ਉਮੀਦਵਾਰ ਨੇ। ਵਰਨਨ ਲੌਂਗ ਸੀਟ ਤੋਂ ਹਰਵਿੰਦਰ ਸੰਧੂ, ਸਰੀ ਸਰਪੰਟਾਈਨ ਰਿਵਰ ਤੋਂ ਬਲਤੇਜ ਢਿੱਲੋਂ, ਰਿਚਮੰਡ ਕੁਈਨਜ਼ਬਰੋ ਤੋਂ ਅਮਨ ਸਿੰਘ, ਬਰਨਬੀ ਸੈਂਟਰ ਤੋਂ ਐਨੀ ਕੰਗ, ਬਰਨਬੀ ਈਸਟ ਤੋਂ ਰੀਆ ਅਰੋੜਾ, ਵੈਨਕੂਵਰ ਹੈਸਟਿੰਗਸ ਤੋਂ ਨਿੱਕੀ ਸ਼ਰਮਾ, ਵੈਨਕੂਵਰ ਲੰਗਾਰਾ ਤੋਂ ਸੁਨੀਤਾ ਧੀਰ, ਲੈਂਗਫੋਰਡ ਹਾਈਲੈਂਡ ਤੋਂ ਰਵੀ ਪਰਮਾਰ ਅਤੇ ਸਰੀ ਪੈਨੋਰਾਮਾ ਤੋਂ ਜਿਨੀ ਸਿਮਜ਼ ਚੋਣ ਮੈਦਾਨ ਦੇ ਵਿੱਚ ਉਤਰੇ ਨੇ। ਦੂਜੇ ਪਾਸੇ ਕੰਜ਼ਰਵੇਟਿਵ ਪਾਰਟੀ ਵੱਲੋਂ ਐਬਸਫੋਰਡ ਤੋਂ ਹਰਮਨ ਭੰਗੂ, ਸਰੀ ਫਲੀਟਵੁੱਡ ਤੋਂ ਅਵਤਾਰ ਗਿੱਲ, ਸਰੀ ਗਿਲਫੋਰਡ ਤੋਂ HS Randhawa, ਸਰੀ ਨਿਊਟਨ ਤੋਂ ਤੇਗਜੋਤ ਬਲ, ਸਰੀ ਨਾਰਥ ਤੋਂ ਮਨਦੀਪ ਧਾਲੀਵਾਲ, ਬਰਨਬੀ ਵੈਸਟਮਿੰਸਟਰ ਤੋਂ ਦੀਪਕ ਸੂਰੀ ਅਤੇ ਵੈਨਕੂਵਰ ਫਰੇਜ਼ਰ ਵਿਊ ਤੋਂ ਜਗਦੀਪ ਸੰਘੇੜਾ ਨੂੰ ਚੋਣ ਲੜਵਾਈ ਜਾ ਰਹੀ ਹੈ। ਗ੍ਰੀਨ ਪਾਰਟੀ ਵੱਲੋਂ ਸਰੀ ਗਿਲਫੋਰਡ ਤੋਂ ਮਨਜੀਤ ਸਹੋਤਾ ਨੂੰ ਉਮੀਦਵਾਰ ਬਣਾਇਆ ਗਿਆ ਹੈ, ਜਦਕਿ ਪਵਨੀਤ ਸਿੰਘ, ਅਮਨਦੀਪ ਸਿੰਘ, ਅੰਮ੍ਰਿਤ ਬੜਿੰਗ ਅਤੇ ਦੁਪਿੰਦਰ ਸਰਾਂ ਆਜ਼ਾਦ ਉਮੀਦਵਾਰ ਵਜੋਂ ਕਿਸਮਤ ਅਜ਼ਮਾ ਰਹੇ ਨੇ। ਇੱਥੇ ਦੱਸਣਾ ਬਣਦਾ ਹੈ ਕਿ 2020 ਦੀਆਂ ਵਿਧਾਨ ਸਭਾ ਚੋਣਾਂ ਵਿੱਚ 8 ਪੰਜਾਬੀ ਜੇਤੂ ਰਹੇ, ਜਿਨ੍ਹਾਂ ਵਿੱਚੋਂ 7 ਦੁਬਾਰਾ ਚੋਣ ਲੜ ਰਹੇ ਨੇ। ਦੂਜੇ ਪਾਸੇ 2005 ਤੋਂ NDP ਦੇ ਵਿਧਾਇਕ ਰਹੇ ਹੈਰੀ ਬੈਂਸ ਸਿਆਸਤ ਤੋਂ ਸੰਨਿਆਸ ਲੈ ਚੁੱਕੇ ਨੇ। ਕੈਨੇਡਾ ਦੇ ਵਿੱਚ 25 ਸਤੰਬਰ ਨੂੰ ਚੋਣਾਂ ਦਾ ਐਲਾਨ ਹੋ ਸਕਦਾ ਹੈ। ਜੀ ਹਾਂ, ਤੁਸੀਂ ਸਹੀ ਸੁਣਿਆ ਹੈ। ਘੱਟ ਗਿਣਤੀ ਲਿਬਰਲ ਸਰਕਾਰ ਦਾ ਤਖਤਾ ਪਲਟਣ ਵਾਸਤੇ ਕੰਜ਼ਰਵੇਟਿਵ ਪਾਰਟੀ ਨੂੰ ਪਹਿਲਾ ਮੌਕਾ 24 ਸਤੰਬਰ ਨੂੰ ਮਿਲੇਗਾ। ਵਿਰੋਧੀ ਧਿਰ ਹਾਊਸ ਆਫ ਕਾਮਨਜ਼ ਦੇ ਵਿੱਚ ਆਪਣਾ ਏਜੰਡਾ ਪੇਸ਼ ਕਰਨ ਲਈ ਅਤੇ ਬਿੱਲ ਲਿਆਉਣ ਲਈ ਅਧਿਕਾਰਿਤ ਹੋਵੇਗੀ ਉਸ ਦਿਨ। ਸੂਤਰਾਂ ਨੇ ਦੱਸਿਆ ਕਿ ਮੰਗਲਵਾਰ ਨੂੰ ਇਹ ਮਤਾ ਪੇਸ਼ ਕੀਤਾ ਜਾਂਦਾ ਹੈ ਤਾਂ ਇਸ ਤੇ ਬਹਿਸ ਮਗਰੋਂ 25 ਸਤੰਬਰ ਨੂੰ VOTING ਹੋ ਸਕਦੀ ਹੈ। VOTING ਦੌਰਾਨ ਜਸਟਿਨ ਟਰੂਡੋ ਦੀ ਅਗਵਾਈ ਵਾਲੀ ਸਰਕਾਰ ਬਹੁਮਤ ਸਾਬਤ ਨਾ ਕਰ ਸਕੀ ਤਾਂ ਚੋਣਾਂ ਦਾ ਐਲਾਨ ਹੋ ਜਾਵੇਗਾ। ਹੁਣ ਮਸਲਾ ਇਹ ਪੈਦਾ ਹੁੰਦਾ ਹੈ ਕਿ ਕੰਜ਼ਰਵੇਟਿਵ ਪਾਰਟੀ ਨੂੰ ਬੇਵਿਸਾਹੀ ਮਤਾ ਪਾਸ ਕਰਵਾਉਣ ਲਈ NDP ਅਤੇ ਬਲਾਕ ਕਿਊਬੈਕ ਦੋਹਾਂ ਦੀ ਹਮਾਇਤ ਲੋੜੀਂਦੀ ਹੋਵੇਗੀ। ਉਧਰ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਅਗਲੇ ਹਫ਼ਤੇ ਸੰਯੁਕਤ ਰਾਸ਼ਟਰ ਦੀ ਜਨਰਲ ਅਸੈਂਬਲੀ ਵਿੱਚ ਸ਼ਾਮਿਲ ਹੋਣ ਨਿਊਯਾਰਕ ਸ਼ਹਿਰ ਜਾ ਰਹੇ ਨੇ, ਜਿਸ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਬੇਵਿਸਾਹੀ ਮਤੇ ਤੇ VOTING ਹੋਣ ਦੀ ਸੂਰਤ ਵਿੱਚ ਉਹ ਗੈਰ ਹਾਜ਼ਰ ਹੋਣਗੇ। ਇਸ ਦੌਰਾਨ ਸਿਆਸੀ ਮਾਹਰਾਂ ਦਾ ਕਹਿਣਾ ਹੈ ਕਿ ਭਾਵੇਂ ਜਗਮੀਤ ਸਿੰਘ ਘੱਟ ਗਿਣਤੀ ਸਰਕਾਰ ਤੋਂ ਹਮਾਇਤ ਵਾਪਸ ਲੈ ਚੁੱਕੇ ਨੇ, ਪਰ ਬੇਵਿਸਾਹੀ ਮਤਾ ਆਉਣ ਦੀ ਸੂਰਤ ਵਿੱਚ ਕੰਜ਼ਰਵੇਟਿਵ ਪਾਰਟੀ ਦਾ ਸਾਥ ਨਹੀਂ ਦੇਣਗੇ। ਦੂਜੇ ਪਾਸੇ ਬਲਾਕ ਕਿਊਬੈਕ ਵੀ ਜਲਦ ਚੋਣਾਂ ਕਰਵਾਏ ਜਾਣ ਦੇ ਪੱਖ ਵਿੱਚ ਨਜ਼ਰ ਨਹੀਂ ਆ ਰਹੀ ਅਤੇ ਟਰੂਡੋ ਸਰਕਾਰ ਨਾਲ ਕਈ ਮਸਲਿਆਂ ਤੇ ਮਤਭੇਦ ਹੋਣ ਦੇ ਬਾਵਜੂਦ ਬੇਵਿਸਾਹੀ ਮਤੇ ਤੋਂ ਟਾਲਾ ਵੱਟ ਸਕਦੀ ਹੈ। ਬਲਾਕ ਕਿਊਬੈਕ ਦੇ ਆਗੂ ਫ੍ਰਾਂਸਵਾ ਬਲੈਂਚੇਟ ਨੇ ਇੱਕ ਇੰਟਰਵਿਊ ਦੇ ਦੌਰਾਨ ਕਿਹਾ ਕਿ ਉਹਨਾਂ ਦੀ ਪਾਰਟੀ ਅੱਖਾਂ ਬੰਦ ਕਰਕੇ ਵੋਟ ਨਹੀਂ ਪਾਵੇਗੀ। ਕਿਊਬੈਕ ਵਾਸਤੇ ਕੁਝ ਖਾਸ ਐਲਾਨ ਹੁੰਦੇ ਨੇ ਤਾਂ ਟੋਰੀਆਂ ਦਾ ਸਾਥ ਦਿੱਤਾ ਜਾ ਸਕਦਾ ਹੈ ਅਤੇ ਅਜਿਹਾ ਨਾ ਹੋਣ ਤੇ ਮਤੇ ਤੋਂ ਦੂਰੀ ਵੀ ਬਣਾਈ ਜਾ ਸਕਦੀ ਹੈ। ਇੱਥੇ ਦੱਸਣਾ ਬਣਦਾ ਹੈ ਕਿ ਮੌਂਟਰੀਆਲ ਅਤੇ ਵਿਨੀਪੈਗ ਦੀਆਂ ਜ਼ਿਮਨੀ ਚੋਣਾਂ ਵਿੱਚ ਲਿਬਰਲ ਪਾਰਟੀ ਦੀ ਹਾਰ ਮਗਰੋਂ ਲੋਕ ਰਾਏ ਸਭ ਦੇ ਸਾਹਮਣੇ ਆ ਚੁੱਕੀ ਹੈ, ਪਰ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਹੁਣ ਵੀ ਹਾਲਾਤ ਠੀਕ ਹੋਣ ਦੀ ਉਮੀਦ ਕਰ ਰਹੇ ਨੇ। ਦੂਜੇ ਪਾਸੇ ਕੰਜ਼ਰਵੇਟਿਵ ਪਾਰਟੀ ਦੇ ਆਗੂ ਪੀਅਰ ਪੋਲੀਏਵ ਇੱਕ ਸਾਲ ਉਡੀਕ ਕਰਨ ਦੇ ਮੂਡ ਵਿੱਚ ਨਜ਼ਰ ਨਹੀਂ ਆਉਂਦੇ ਤੇ ਜਲਦ ਤੋਂ ਜਲਦ ਚੋਣਾਂ ਕਰਵਾਉਂਦਿਆਂ ਪ੍ਰਧਾਨ ਮੰਤਰੀ ਦੀ ਕੁਰਸੀ ਸੰਭਾਲਣੀ ਚਾਹੁੰਦੇ ਨੇ।
ਵੱਡੀ ਗਿਣਤੀ ਦੇ ਵਿੱਚ ਲੋਕ ਕੈਨੇਡਾ ਦਾ ਰੁਖ ਕਰ ਰਹੇ ਨੇ, ਪਰ ਉਸ ਤੋਂ ਵੀ ਵੱਡੀ ਗਿਣਤੀ ਦੇ ਵਿੱਚ ਉਹ ਲੋਕ ਸ਼ਾਮਿਲ ਨੇ ਜੋ ਕੈਨੇਡਾ ਤੋਂ ਅਮਰੀਕਾ ਵੱਲ ਜਾ ਰਹੇ ਨੇ। ਹਜ਼ਾਰਾਂ ਭਾਰਤੀ ਪ੍ਰਵਾਸੀ ਵੀ ਇਸ ਦੇ ਵਿੱਚ ਸ਼ਾਮਿਲ ਨੇ। ਗਿਣਤੀ ਹਰ ਸਾਲ ਲਗਾਤਾਰ ਵਧਦੀ ਹੋਈ ਵਿਖਾਈ ਦੇ ਰਹੀ ਹੈ। ਬੀਤੇ ਸਾਲ ਦੇ ਅੰਕੜਿਆਂ ਦੀ ਗੱਲ ਕਰੀਏ ਤਾਂ ਲਗਭਗ 1 ਲੱਖ ਲੋਕ ਉਹ ਨੇ ਜੋ ਕੈਨੇਡਾ ਤੋਂ ਅਮਰੀਕਾ ਵੱਲ ਨੂੰ ਬਾਰਡਰਾਂ ਦੇ ਰਾਹੀਂ ਜਾ ਰਹੇ ਨੇ ਅਤੇ ਆਪਣੀਆਂ ਜਾਨਾਂ ਨੂੰ ਵੀ ਜ਼ੋਖਮਾਂ ਦੇ ਵਿੱਚ ਪਾ ਕੇ ਅਜਿਹਾ ਕੀਤਾ ਜਾ ਰਿਹਾ ਹੈ। ਅਮਰੀਕਾ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਦਾਖਲ ਹੋਣ ਦੀ ਕੋਸ਼ਿਸ਼ ਕਰਨ ਵਾਲੇ ਭਾਰਤੀਆਂ ਦੀ ਗਿਣਤੀ ਵਿੱਚ ਵਾਧਾ ਹੋ ਰਿਹਾ ਹੈ। ਭਾਰਤ ਤੋਂ ਬਹੁਤ ਸਾਰੇ ਗੈਰ ਦਸਤਾਵੇਜ਼ੀ ਪ੍ਰਵਾਸੀ ਵੀ ਅਮਰੀਕਾ ਵਿੱਚ ਦਾਖਲ ਹੋਣ ਲਈ ਉੱਤਰੀ ਸਰਹੱਦ ਵੱਲ ਜਾ ਰਹੇ ਨੇ। ਅਮਰੀਕਾ ਮੈਕਸੀਕੋ ਸਰਹੱਦ ਤੇ ਸਖਤ ਸੁਰੱਖਿਆ ਤੋਂ ਬਚਣ ਲਈ ਇਹ ਲੋਕ ਘੱਟ ਗਸ਼ਤ ਵਾਲੀ ਉੱਤਰੀ ਸਰਹੱਦ ਨੂੰ ਚੁਣ ਰਹੇ ਨੇ। ਖਤਰਨਾਕ ਜੰਗਲਾਂ ਅਤੇ ਮੁਸ਼ਕਲ ਹਾਲਾਤ ਦੇ ਬਾਵਜੂਦ ਲੋਕ ਉੱਤਰੀ ਸਰਹੱਦ ਨੂੰ ਚੁਣ ਰਹੇ ਨੇ। ਇੱਥੋਂ ਸਰਹੱਦ ਪਾਰ ਕਰਨਾ ਆਪਣੀ ਜਾਨ ਨੂੰ ਖਤਰੇ 'ਚ ਪਾਉਣ ਦੇ ਬਰਾਬਰ ਹੈ, ਪਰ ਲੋਕ ਅਮਰੀਕਾ ਵਿੱਚ ਬਿਹਤਰ ਮੌਕਿਆਂ ਦੀ ਭਾਲ ਵਿੱਚ ਕਈ ਜੋਖਮ ਚੁੱਕ ਰਹੇ ਨੇ। ਸਾਊਥ ਚਾਈਨਾ ਮਾਰਨਿੰਗ ਪੋਸਟ ਦੀ ਰਿਪੋਰਟ ਮੁਤਾਬਕ US Customs and Border Protection ਦੇ ਅੰਕੜੇ ਦਰਸਾਉਂਦੇ ਨੇ ਕਿ ਅਮਰੀਕਾ ਕੈਨੇਡਾ ਸਰਹੱਦ ਤੇ ਭਾਰਤੀ ਪ੍ਰਵਾਸੀਆਂ ਦੀ ਆਮਦ ਤੇਜ਼ੀ ਨਾਲ ਵਧੀ ਹੈ। 2023 ਵਿੱਚ CBP ਨੇ ਲੋਕਾਂ ਨੂੰ ਪਹੁੰਚਣ ਤੇ 97,000 ਵਾਰ ਰੋਕਣ ਦੀ ਕੋਸ਼ਿਸ਼ ਕੀਤੀ ਹੈ ਤੇ ਰਿਪੋਰਟ ਕੀਤੀ ਹੈ। ਇਹ ਗਿਣਤੀ 2021 ਵਿੱਚ 2200 ਤੇ ਸਾਲ 2022 ਵਿੱਚ 23,000 ਸੀ ਤੇ 2022 ਦੀ 30,000 ਦੀ ਗਿਣਤੀ ਅਗਲੇ ਹੀ ਸਾਲ ਲਗਭਗ ਦੁੱਗਣੀ ਤੋਂ ਵੀ ਵੱਧ ਹੋ ਚੁੱਕੀ ਹੈ। ਉੱਤਰੀ ਸਰਹੱਦ ਤੋਂ ਦਾਖਲ ਹੋਣ ਵਾਲੇ ਭਾਰਤੀਆਂ ਦੀ ਗਿਣਤੀ ਦੱਖਣ ਤੋਂ ਦਾਖਲ ਹੋਣ ਵਾਲਿਆਂ ਨਾਲੋਂ ਵੱਧ ਏ। 2023 ਦੇ ਪਿਛਲੇ 6 ਮਹੀਨਿਆਂ ਵਿੱਚ ਉੱਤਰੀ ਸਰਹੱਦ ਤੇ 22,399 ਝੜਪਾਂ ਦਰਜ ਕੀਤੀਆਂ ਗਈਆਂ, ਜਦਕਿ ਦੱਖਣੀ ਸਰਹੱਦ ਤੇ 11,053 ਮਾਮਲੇ ਸਾਹਮਣੇ ਆਏ। ਮਾਈਗ੍ਰੇਸ਼ਨ ਪਾਲਿਸੀ ਇੰਸਟੀਚਿਊਟ ਦੇ ਸੀਨੀਅਰ ਫੈਲੋ ਮੁਜ਼ੱਫਰ ਚਿਸ਼ਤੀ ਦਾ ਕਹਿਣਾ ਹੈ ਕਿ ਕੈਨੇਡੀਅਨ ਸਰਹੱਦ ਤੇ ਕ੍ਰਾਸਿੰਗ ਦੇ ਵਾਧੇ ਲਈ ਅਮਰੀਕੀ ਰਾਸ਼ਟਰਪਤੀ ਜੋ ਬਾਈਡਨ ਦੀਆਂ ਨਵੀਆਂ ਲਾਗੂ ਕਰਨ ਵਾਲੀਆਂ ਨੀਤੀਆਂ ਜ਼ਿੰਮੇਵਾਰ ਨੇ। ਇਹਨਾਂ ਨੀਤੀਆਂ ਨੇ ਦੱਖਣੀ ਸਰਹੱਦ ਤੇ ਸੁਰੱਖਿਆ ਨੂੰ ਵਧਾਇਆ ਤੇ ਸ਼ਰਨ ਲਈ ਸੀਮਤ ਯੋਗਤਾ ਬਣਾਈ। ਅਜਿਹੇ 'ਚ ਲੋਕ ਉੱਤਰੀ ਸਰਹੱਦ ਵੱਲ ਵਧਣ ਲੱਗੇ। ਚਿਸ਼ਤੀ ਦਾ ਕਹਿਣਾ ਹੈ ਕਿ ਜਿਹੜੇ ਲੋਕ ਟੂਰਿਸਟ ਵੀਜ਼ਾ ਲੈ ਕੇ ਕੈਨੇਡਾ ਜਾਂਦੇ ਨੇ, ਉਹ ਉੱਥੋਂ ਅਮਰੀਕਾ ਦੇ ਵਿੱਚ ਦਾਖਲ ਹੋਣਾ ਚਾਹੁੰਦੇ ਨੇ। ਉਹ ਦੱਖਣੀ ਰੂਟ ਤੇ ਉੱਤਰੀ ਰਸਤਾ ਚੁਣਨਾ ਜਾਰੀ ਰੱਖਦੇ ਨੇ, ਕਿਉਂਕਿ ਇਸ ਤੇ ਦੱਖਣੀ ਸਰਹੱਦ ਵਾਂਗ ਗਸ਼ਤ ਨਹੀਂ ਕੀਤੀ ਜਾਂਦੀ। ਪਿਊ ਰਿਸਰਚ ਸੈਂਟਰ ਦੀ ਰਿਪੋਰਟ ਅਨੁਸਾਰ ਸਾਲ 2022 ਵਿੱਚ ਅਮਰੀਕਾ ਵਿੱਚ ਭਾਰਤੀ ਗੈਰ ਦਸਤਾਵੇਜ਼ ਰਹਿਤ ਪ੍ਰਵਾਸੀਆਂ ਦਾ ਤੀਜਾ ਸਭ ਤੋਂ ਵੱਡਾ ਸਮੂਹ ਹੈ। ਇਮੀਗ੍ਰੇਸ਼ਨ ਸਟੱਡੀਜ਼ ਦੇ ਮਾਹਰ ਪਵਨ ਢੀਂਗਰਾ ਅਨੁਸਾਰ ਭਾਰਤ ਤੋਂ ਬਹੁਤ ਸਾਰੇ ਪ੍ਰਵਾਸੀ ਆਰਥਿਕ ਸਥਿਰਤਾ ਦੀ ਭਾਲ ਵਿੱਚ ਅਮਰੀਕਾ ਤੋਂ ਕੈਨੇਡਾ ਜਾਂਦੇ ਨੇ। ਹਾਲਾਂਕਿ ਕਈ ਵਾਰ ਇਸ ਯਾਤਰਾ ਨੂੰ ਭਾਰੀ ਕੀਮਤ ਚੁਕਾਉਣੀ ਪੈਂਦੀ ਹੈ। ਇਸ ਮਾਰਗ ਤੇ ਸੁਰੱਖਿਆ ਦੀ ਕੋਈ ਗਰੰਟੀ ਨਹੀਂ ਹੈ। ਕਈ ਵਾਰ ਸਮਗਲਰਾਂ ਅਤੇ ਵਿਚੋਲਿਆਂ ਨੂੰ ਹਜ਼ਾਰਾਂ ਅਮਰੀਕੀ ਡਾਲਰ ਦੇਣ ਦੇ ਬਾਵਜੂਦ ਅਮਰੀਕਾ ਵਿੱਚ ਦਾਖਲਾ ਨਹੀਂ ਮਿਲ ਸਕਦਾ। ਇੱਥੋਂ ਤੱਕ ਕਿ ਕੁਝ ਪ੍ਰਵਾਸੀਆਂ ਨੂੰ ਆਪਣੀ ਜਾਨ ਦੇ ਕੇ ਕੀਮਤ ਚੁਕਾਉਣੀ ਪੈਂਦੀ ਹੈ। ਵਿਸ਼ਲੇਸ਼ਕਾਂ ਦਾ ਕਹਿਣਾ ਹੈ ਕਿ ਇਹ ਪ੍ਰਵਾਸੀ ਕਿਸੇ ਜ਼ੁਲਮ ਤੋਂ ਭੱਜ ਕੇ ਨਹੀਂ ਆਉਂਦੇ, ਸਗੋਂ ਆਪਣੇ ਤੇ ਆਪਣੇ ਪਰਿਵਾਰਾਂ ਲਈ ਬਿਹਤਰ ਜ਼ਿੰਦਗੀ ਦੀ ਭਾਲ ਵਿੱਚ ਅਮਰੀਕਾ ਆਉਣਾ ਚਾਹੁੰਦੇ ਨੇ। ਚਿਸ਼ਤੀ ਕਹਿੰਦੇ ਨੇ ਕਿ ਇਹ ਭੁੱਖੇ ਮਰਨ ਵਾਲੇ ਲੋਕ ਨਹੀਂ ਹਨ ਜੋ ਸ਼ਰਨ ਲੈਣ ਲਈ ਭਾਰਤ ਤੋਂ ਅਮਰੀਕਾ ਆ ਰਹੇ ਨੇ। ਦਰਅਸਲ ਭਾਰਤ ਵਿੱਚ ਸਭ ਤੋਂ ਵੱਡਾ ਮੁੱਦਾ ਪੜ੍ਹੇ ਲਿਖੇ ਲੋਕਾਂ ਵਿੱਚ ਬੇਰੁਜ਼ਗਾਰੀ ਹੈ। ਭਾਰਤ ਵਿੱਚ ਵੱਡੀ ਗਿਣਤੀ ਵਿੱਚ ਡਿਗਰੀਆਂ ਵਾਲੇ ਲੋਕ ਨੇ ਜਿਨ੍ਹਾਂ ਕੋਲ ਕੰਮ ਨਹੀਂ ਹੈ। ਅਜਿਹੀ ਸਥਿਤੀ ਵਿੱਚ ਨੌਕਰੀ ਦੀ ਇੱਛਾ ਉਹਨਾਂ ਨੂੰ ਜੋਖਮ ਭਰੇ ਰਸਤਿਆਂ ਰਾਹੀਂ ਅਮਰੀਕਾ ਆਉਣ ਲਈ ਮਜਬੂਰ ਕਰਦੀ ਹੈ। ਮਾਹਰਾਂ ਦਾ ਮੰਨਣਾ ਹੈ ਕਿ ਜਦੋਂ ਕੈਨੇਡਾ ਵਿੱਚ ਰਹਿ ਰਹੇ ਭਾਰਤੀ ਪ੍ਰਵਾਸੀ ਕੈਨੇਡਾ ਵਿੱਚ ਪੱਕੀ ਰਿਹਾਇਸ਼ ਹਾਸਲ ਕਰਨ ਵਿੱਚ ਅਸਮਰੱਥ ਹੁੰਦੇ ਨੇ, ਤਾਂ ਉਹ ਅਮਰੀਕਾ ਆਉਣ ਦੀ ਕੋਸ਼ਿਸ਼ ਕਰਦੇ ਨੇ। ਇਸ ਦੇ ਲਈ ਉਹ ਗੈਰ ਕਾਨੂੰਨੀ ਢੰਗ ਨਾਲ ਸਰਹੱਦ ਪਾਰ ਕਰਨ ਦੀ ਚੋਣ ਕਰਦੇ ਨੇ। ਢੀਂਗਰਾ ਦਾ ਕਹਿਣਾ ਹੈ ਕਿ ਅਮਰੀਕਾ ਵਿੱਚ ਦਾਖਲੇ ਲਈ ਕਾਨੂੰਨੀ ਰਸਤੇ ਘੱਟ ਨੇ। ਗੱਲ ਕਰਦੇ ਹਾਂ ਬੈਕ ਟੂ ਵਰਕ ਮੁੱਦੇ ਦੀ। ਯੂਨੀਅਨ ਨੇ ਆਪਣੇ ਮੈਂਬਰਾਂ ਨੂੰ ਡਾਊਨਟਾਊਨ ਤੋਂ ਖਰੀਦਦਾਰੀ ਨਾ ਕਰਨ ਦੇ ਲਈ ਕਹਿ ਦਿੱਤਾ ਹੈ। ਯੂਨੀਅਨ ਅਨੁਸਾਰ ਵਰਕਰਾਂ ਨੂੰ ਮੁੜ ਦਫ਼ਤਰੋਂ ਕੰਮ ਲਈ ਬੁਲਾਉਣ ਦਾ ਇੱਕ ਕਾਰਨ ਇਹ ਵੀ ਹੈ ਕਿ ਲੋਕਲ ਕਾਰੋਬਾਰਾਂ ਨੂੰ ਹੁਲਾਰਾ ਮਿਲ ਸਕੇਗਾ। ਦਰਅਸਲ ਸਰਕਾਰ ਨੇ ਕਿਹਾ ਸੀ ਕਿ ਹਫ਼ਤੇ ਦੇ ਵਿੱਚ 3 ਦਿਨ ਦਫ਼ਤਰ ਆ ਕੇ ਮੁਲਾਜ਼ਮਾਂ ਨੂੰ ਕੰਮ ਜ਼ਰੂਰ ਕਰਨਾ ਪਵੇਗਾ। ਆਟਵਾ ਗੈਟੀਨੋ ਇਲਾਕੇ ਵਿੱਚ ਫੈਡਰਲ ਵਰਕਰਾਂ ਦੀ ਇੱਕ ਵੱਡੀ ਯੂਨੀਅਨ ਨੇ ਆਪਣੇ ਮੈਂਬਰਾਂ ਨੂੰ ਤਾਕੀਦ ਕੀਤੀ ਹੈ ਕਿ ਉਹ ਡਾਊਨਟਾਊਨ ਦੇ ਕਾਰੋਬਾਰਾਂ ਤੋਂ ਖਰੀਦਦਾਰੀ ਨਾ ਕਰਨ ਦੀ ਕੋਸ਼ਿਸ਼ ਕਰਨ। ਦਰਅਸਲ ਸੋਮਵਾਰ ਤੋਂ ਫੈਡਰਲ ਵਰਕਰਾਂ ਲਈ ਹਫ਼ਤੇ ਵਿੱਚ 3 ਦਿਨ ਦਫ਼ਤਰੋਂ ਕੰਮ ਕਰਨ ਦੀ ਨੀਤੀ ਲਾਗੂ ਹੋਈ ਹੈ। ਐਗਜ਼ੈਕਟਿਵ ਅਹੁਦਿਆਂ ਦੇ ਵਰਕਰਾਂ ਲਈ ਇਹ ਹਫ਼ਤੇ ਵਿੱਚ 4 ਦਿਨ ਦਾ ਕੰਮ ਹੋਵੇਗਾ। ਸਰਕਾਰ ਦਾ ਕਹਿਣਾ ਹੈ ਕਿ ਵਰਕਰਾਂ ਦੀ ਦਫ਼ਤਰਾਂ ਤੋਂ ਕਾਰਗੁਜ਼ਾਰੀ ਬਿਹਤਰ ਹੁੰਦੀ ਹੈ ਤੇ ਉਹ ਵਧੇਰੇ ਸਿੱਖਦੇ ਨੇ। Public Service Alliance of Canada ਵਰਗੀਆਂ ਯੂਨੀਅਨਾਂ ਇਸ ਫੈਸਲੇ ਨਾਲ ਅਸਹਿਮਤ ਨੇ। PSAC ਨੇ ਸੋਸ਼ਲ ਮੀਡੀਆ ਤੇ ਲਿਖਿਆ ਹੈ ਕਿ ਉਹ ਲੰਬੇ ਸਮੇਂ ਤੋਂ ਇਸ ਫੈਸਲੇ ਨੂੰ ਚੁਣੌਤੀ ਦਿੰਦੇ ਰਹੇ ਨੇ। PSAC ਦੀ ਰਾਜਧਾਨੀ ਆਟਵਾ ਲਈ ਇਕਾਈ ਨੇ ਪਹਿਲਾਂ ਮੈਂਬਰਾਂ ਨੂੰ ਮੰਗ ਕੀਤੀ ਕਿ ਜਦੋਂ ਵਰਕਰ ਦਫ਼ਤਰਾਂ ਵਿੱਚ ਹੋਣ, ਉਦੋਂ ਡਾਊਨਟਾਊਨ ਤੋਂ ਕੁਝ ਵੀ ਨਾ ਖਰੀਦਿਆ ਜਾਵੇ। ਇਹ ਇਸ ਵਿਚਾਰ ਕਰਕੇ ਹੈ ਕਿਉਂਕਿ ਬੈਕ ਟੂ ਵਰਕ ਦਾ ਫੈਸਲਾ ਇੱਕ ਹੱਦ ਤੱਕ ਸਥਾਨਕ ਕਾਰੋਬਾਰਾਂ ਨੂੰ ਹੁਲਾਰਾ ਦੇਣ ਲਈ ਕੀਤਾ ਗਿਆ ਹੈ, ਕਿਉਂਕਿ ਦਫ਼ਤਰ ਆਉਣ ਵਾਲੇ ਵਰਕਰ ਉਹਨਾਂ ਦੇ ਅਹਿਮ ਗਾਹਕ ਹੁੰਦੇ ਨੇ। ਯੂਨੀਅਨ ਨੇ ਕਿਹਾ ਹੈ ਕਿ ਡਾਊਨਟਾਊਨ ਦੀਆਂ ਲੋੜਾਂ ਦਾ ਭਾਰ ਵਰਕਰਾਂ ਤੇ ਫੈਡਰਲ ਪਬਲਿਕ ਸਰਵਿਸ ਦੇ ਮੋਢਿਆਂ ਤੇ ਨਹੀਂ ਪੈਣਾ ਚਾਹੀਦਾ। ਮੁਲਾਜ਼ਮ ਦਫ਼ਤਰ ਦੇ ਦਿਨਾਂ ਵਿੱਚ ਆਪਣਾ ਪੈਸਾ ਕਿਵੇਂ ਖਰਚ ਕਰਦੇ ਨੇ, ਸਿਆਸਤਦਾਨਾਂ ਨੂੰ ਇੱਕ ਸਪਸ਼ਟ ਸੰਦੇਸ਼ ਜਾਵੇਗਾ। ਯੂਨੀਅਨ ਨੇ ਆਪਣੇ ਮੈਂਬਰਾਂ ਨੂੰ ਘਰੋਂ ਲੰਚ ਪੈਕ ਕਰਨ, ਜਿੰਨਾ ਸੰਭਵ ਹੋ ਸਕੇ ਆਪਣੇ ਘਰ ਦੇ ਨੇਬਰਹੁੱਡ ਵਿੱਚ ਖਰੀਦਦਾਰੀ ਕਰਨ ਅਤੇ ਇਸ ਕਿਸਮ ਦੇ ਕਾਰੋਬਾਰਾਂ ਨੂੰ ਹੁਲਾਰਾ ਦੇਣ ਲਈ ਉਤਸ਼ਾਹਿਤ ਕੀਤਾ ਹੈ। ਬੁੱਧਵਾਰ ਸ਼ਾਮ ਨੂੰ ਯੂਨੀਅਨ ਦਾ ਗ੍ਰਾਫਿਕ ਕੁਝ ਨਾ ਖਰੀਦੋ ਤੋਂ ਲੋਕਲ ਤੋਂ ਖਰੀਦੋ ਵਿੱਚ ਬਦਲ ਗਿਆ। PSAC ਦੇ regional executive vice president Ruth McDonald ਨੇ ਕਿਹਾ ਕਿ ਉਹਨਾਂ ਦੇ ਉਦੇਸ਼ ਮੈਂਬਰਾਂ ਨੂੰ ਆਪਣੇ ਘਰਾਂ ਦੇ ਨੇੜੇ ਕਾਰੋਬਾਰਾਂ ਜਿਵੇਂ ਕਿ ਹਿੰਟਨਬਰਗ ਅਤੇ ਬੈਰਹੇਵਨ ਵਰਗੀਆਂ ਥਾਵਾਂ ਤੇ ਸੋਚ ਕੇ ਖਰਚ ਕਰਨ ਲਈ ਉਤਸ਼ਾਹਿਤ ਕਰਨਾ ਹੈ, ਨਾ ਕਿ ਸੰਘਰਸ਼ਸ਼ੀਲ ਆਵਾਜਾਈ ਅਤੇ ਵਧੇਰੇ ਮਹਿੰਗੀ ਪਾਰਕਿੰਗ ਵਾਲੇ ਡਾਊਨਟਾਊਨ ਵਿੱਚ ਉਹਨਾਂ ਦਾ ਬਾਈਕਾਟ ਕਰਨਾ ਹੈ। ਫੈਡਰਲ ਪਬਲਿਕ ਸਰਵੈਂਟਸ ਆਟਵਾ, ਗੈਟਨੋ ਅਤੇ ਨੇੜਲੇ ਭਾਈਚਾਰਿਆਂ ਵਿੱਚ ਇੱਕ ਪ੍ਰਮੁੱਖ ਗਾਹਕ ਆਧਾਰ ਬਣਾਉਂਦੇ ਨੇ। ਮਾਰਚ 2023 ਦੇ ਅੰਤ ਤੱਕ ਇਹ ਗਿਣਤੀ 1,30,000 ਤੋਂ ਵੱਧ ਸੀ, ਜੋ ਕਿ ਰਾਜਧਾਨੀ ਖੇਤਰ ਆਬਾਦੀ ਦਾ ਲਗਭਗ 10% ਹੈ। ਆਟਵਾ ਦੇ ਮੇਅਰ ਮਾਰਕ ਸਟਕਲਿਫ ਵੀ ਸ਼ਹਿਰ ਦੀ ਵਿੱਤੀ ਤੰਗੀ ਦਾ ਜ਼ਿਕਰ ਕਰਦੇ ਰਹੇ ਨੇ ਅਤੇ ਫੈਡਰਲ ਸਰਕਾਰ ਨੂੰ ਉਪਰਾਲੇ ਕਰਨ ਦੀ ਮੰਗ ਕਰਦੇ ਰਹੇ ਨੇ। ਉਹਨਾਂ ਕਿਹਾ ਸੀ ਕਿ ਕੀ ਫੈਡਰਲ ਪਬਲਿਕ ਸਰਵੈਂਟਸ ਦੁਆਰਾ ਵਰਤੋਂ ਘਟਣ ਕਰਕੇ ਵੀ ਸ਼ਹਿਰ ਦੀ ਟ੍ਰਾਂਜ਼ਿਟ ਨੂੰ ਨੁਕਸਾਨ ਹੋਇਆ ਹੈ। Ontario ਦੇ ਪ੍ਰੀਮੀਅਰ ਡਗ ਫੋਰਡ ਨੇ ਵੀ ਕੁਝ ਮਹੀਨੇ ਪਹਿਲਾਂ ਫੈਡਰਲ ਸਰਕਾਰ ਨੂੰ ਮੰਗ ਕੀਤੀ ਸੀ ਕਿ ਫੈਡਰਲ ਮੁਲਾਜ਼ਮਾਂ ਨੂੰ ਮੁੜ ਦਫ਼ਤਰੋਂ ਕੰਮ ਕਰਨ ਲਈ ਕਿਹਾ ਜਾਵੇ ਤਾਂ ਕਿ ਸਥਾਨਕ ਕਾਰੋਬਾਰ ਮੁੜ ਸੁਰਜੀਤ ਹੋ ਸਕਣ। ਹਾਲ ਹੀ ਵਿੱਚ ਗੈਟੀਨੋ ਦੇ ਮੇਅਰ ਮੌਡ ਮਾਰਕ ਬਸਨੇਟ ਨੇ ਕਿਹਾ ਕਿ ਉਹਨਾਂ ਨੂੰ ਨਹੀਂ ਲੱਗਦਾ ਸ਼ਹਿਰ ਨੂੰ ਆਕਰਸ਼ਕ ਬਣਾਉਣ ਦਾ ਸਾਰਾ ਜ਼ਿੰਮਾ ਵਰਕਰਾਂ ਦਾ ਹੋਣਾ ਚਾਹੀਦਾ ਹੈ। ਮੈਕਡੋਨਲਡ ਨੇ ਕਿਹਾ ਕਿ ਮੁੜ ਦਫ਼ਤਰੋਂ ਕੰਮ ਕਰਨ ਨੂੰ ਲੈ ਕੇ ਗੈਟੀਨੋ ਦੇ ਮੇਅਰ ਦੀ ਪਹੁੰਚ ਵੱਖਰੀ ਹੈ, ਪਰ ਆਟਵਾ ਵਿੱਚ ਮਾਰਕ ਸਟਕਲਿਫ ਸਿਆਸੀ ਦਬਾਅ ਬਣਾ ਰਹੇ ਨੇ, ਇਸ ਕਰਕੇ ਯੂਨੀਅਨ ਉਹਨਾਂ ਦਾ ਧਿਆਨ ਪ੍ਰਾਪਤ ਕਰਨਾ ਚਾਹੁੰਦੀ ਹੈ। ਸਟਕਲਿਫ ਨੇ ਸੋਸ਼ਲ ਮੀਡੀਆ ਅਤੇ ਫਿਰ ਇੱਕ ਨਿਊਜ਼ ਕਾਨਫਰੰਸ ਵਿੱਚ PSAC ਨੂੰ ਮੋੜਵਾਂ ਜਵਾਬ ਦਿੱਤਾ ਹੈ। ਉਹਨਾਂ ਕਿਹਾ ਕਿ ਡਾਊਨਟਾਊਨ ਦੇ ਕਾਰੋਬਾਰ ਕੰਮ ਤੇ ਵਾਪਸ ਜਾਣ ਬਾਰੇ ਫੈਸਲਿਆਂ ਲਈ ਜ਼ਿੰਮੇਵਾਰੀ ਨਹੀਂ ਲੈਂਦੇ। ਉਹਨਾਂ ਨੂੰ ਮਹਾਮਾਰੀ ਕਰਕੇ ਕਾਫੀ ਨੁਕਸਾਨ ਹੋਇਆ ਹੈ। ਉਹਨਾਂ ਕਿਹਾ ਕਿ ਉਹਨਾਂ ਨੁਕਸਾਨਾਂ ਨੂੰ ਬਾਹਰ ਰੱਖੀਏ, ਆਓ ਉਹਨਾਂ ਦਾ ਸਮਰਥਨ ਕਰੀਏ ਤੇ ਇੱਕ ਸੰਪੰਨ ਡਾਊਨਟਾਊਨ ਦਾ ਸਮਰਥਨ ਕਰੀਏ। ਮੈਕਡੋਨਲਡ ਨੇ ਆਟਵਾ ਸਿਟੀ ਦੇ ਬਜਟ ਦਾ ਹਵਾਲਾ ਦਿੰਦਿਆਂ ਕਿਹਾ, ਮੈਨੂੰ ਨਹੀਂ ਲੱਗਦਾ ਕਿ ਉਹਨਾਂ ਦੇ ਪੱਖ 'ਚ ਚੀਜ਼ਾਂ ਠੀਕ ਚੱਲ ਰਹੀਆਂ ਨੇ। ਗੈਟੀਨੋ ਵਿੱਚ ਕਾਰੋਬਾਰੀ ਦੀ ਨੁਮਾਇੰਦਗੀ ਕਰਦੇ ਮਾਰਟਿਨ ਏ ਰॉय ਨੇ ਕਿਹਾ ਕਿ ਅਸੀਂ ਸਿਵਲ ਸਰਵੈਂਟਸ ਨੂੰ ਹਫ਼ਤੇ ਵਿੱਚ 3 ਦਿਨ ਆਉਣ ਲਈ ਨਹੀਂ ਬੁਲਾਇਆ। ਹਾਂ, ਇਹ ਦਿਲਚਸਪ ਹੈ ਕਿ ਉਹ ਇੱਕ ਹੋਰ ਦਿਨ ਇੱਥੇ ਹੋਣਗੇ, ਪਰ ਅਸੀਂ ਡਾਊਨਟਾਊਨ ਨੂੰ ਮੁੜ ਹੁਲਾਰਾ ਦੇਣ ਲਈ ਇਸ ਤੇ ਭਰੋਸਾ ਨਹੀਂ ਕਰ ਰਹੇ। ਅੱਜ ਦੇ Canada news bulletin ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਜ਼ਿਮਨੀ ਚੋਣਾਂ ਦੇ ਵਿੱਚ ਕਰਾਰੀ ਹਾਰ ਤੋਂ ਬਾਅਦ ਬੋਲੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ, ਕਹਿੰਦੇ ਹਜੇ ਕਾਫੀ ਕੰਮ ਕਰਨਾ ਬਾਕੀ। ਸੋਸ਼ਲ ਮੀਡੀਆ ਤੇ NDP ਆਗੂ ਜਗਮੀਤ ਸਿੰਘ ਦੀ ਵੀਡੀਓ ਹੋ ਰਹੀ ਵਾਇਰਲ, ਮੁਜ਼ਾਹਰਾਕਾਰੀਆਂ ਨੇ ਵਰਤੀ ਭੱਦੀ ਸ਼ਬਦਾਵਲੀ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜਲਦ ਹੋਣ ਜਾ ਰਹੀਆਂ ਨੇ ਵਿਧਾਨ ਸਭਾ ਚੋਣਾਂ, ਚੋਣ ਮੈਦਾਨ ਦੇ ਵਿੱਚ ਉਤਰੇ 27 ਪੰਜਾਬੀ ਉਮੀਦਵਾਰ। ਕੈਨੇਡਾ ਦੇ ਵਿੱਚ 25 ਸਤੰਬਰ ਨੂੰ ਹੋ ਸਕਦਾ ਹੈ ਚੋਣਾਂ ਦਾ ਐਲਾਨ, 24 ਸਤੰਬਰ ਨੂੰ ਕੰਜ਼ਰਵੇਟਿਵਜ਼ ਲੈ ਕੇ ਆਉਣਗੇ ਬਿੱਲ। ਇਸ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।